ਡਿਠੇ ਸਭ ਦੁੱਖ ਜਾਏ, ਸ੍ਰੀ ਹਰਿ ਕ੍ਰਿਸ਼ਨ ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ
ਡਿਠੇ ਸਭ ਦੁੱਖ ਜਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ।
ਜਿਸ ਡਿਠੇ ਸਭ ਦੁੱਖ ਜਾਏ, ਡਿਠੇ ਸਭ ਦੁੱਖ ਜਾਏ ਜੀ, ਸ੍ਰੀ ਹਰਿ ਕ੍ਰਿਸ਼ਨ ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠੇ ਸਭ ਦੁੱਖ ਜਾਏ, ਸ੍ਰੀ ਹਰਿ ਕ੍ਰਿਸ਼ਨ
ਧਿਆਈਐ,
ਸ੍ਰੀ ਹਰਿ ਕ੍ਰਿਸ਼ਨ
ਧਿਆਈਐ।
ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦਾ ਪ੍ਰਕਾਸ਼ ਪੁਰਬ ਲੰਘ ਕੇ ਗਿਆ, ਇੰਨੀ ਛੋਟੀ ਉਮਰਾਂ ਮਹਾਰਾਜ ਦੀ, ਪਰ ਜਿਹੜੀ ਜੋਤ ਟਿਕੀ, ਜੋਤ ਦੀ ਕੋਈ ਉਮਰ ਨਹੀਂ ਹੁੰਦੀ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਆਪ ਨਰੈਣ ਕਲਾ ਧਾਰ ਜਗ ਮੈਂ ਪਰਵਰਿਓ, ਆਪ ਰੱਬ ਧਰਤੀ ਤੇ ਆਇਆ। ਉਹਨਾਂ ਨੇ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਨਮਸਕਾਰ ਕੀਤੀ ਜੋਤ ਟਿਕਾ ਕੇ। ਪਹਿਲਾਂ ਜੋਤ ਟਿਕਾਈ, ਉਹੀ ਗੁਰੂ ਨਾਨਕ ਸਾਹਿਬ ਮਹਾਰਾਜ ਵਾਲੀ ਜੋਤ। ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਨੇ ਗੁਰੂ ਅਮਰਦਾਸ ਜੀ ਨੂੰ, ਗੁਰੂ ਅਮਰਦਾਸ ਜੀ ਮਹਾਰਾਜ ਨੇ ਗੁਰੂ ਰਾਮਦਾਸ ਪਾਤਸ਼ਾਹ ਨੂੰ, ਗੁਰੂ ਰਾਮਦਾਸ ਪਾਤਸ਼ਾਹ ਨੇ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਨੂੰ। ਚੱਲਦੀ ਚੱਲਦੀ ਗਈ ਦਸਵੇਂ ਪਾਤਸ਼ਾਹ ਦੇ ਤੱਕ। ਐਵੇਂ ਅੱਠਵੇਂ ਪਾਤਸ਼ਾਹ ਜੋਤ ਹੈ ਗੁਰੂ ਨਾਨਕ ਦੀ, ਪਰ ਉਮਰਾਂ ਤਕਰੀਬਨ ਹੈ ਪੰਜ ਸਾਲ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਮਰਾਂ ਬਹੁਤ ਛੋਟੀ ਹੈ। ਆਪਾਂ ਇੱਥੇ ਆ ਕੇ ਅਰਦਾਸ ਕਰਦੇ ਹਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ। ਅਰਦਾਸ ਵਿੱਚ ਆਪਾਂ ਆਖਦੇ ਹਾਂ, ਦਸਾਂ ਪਾਤਸ਼ਾਹਾਂ ਦੀ ਜਾਗਦੀ ਜੋਤ, ਹਾਜ਼ਰਾ ਹਜ਼ੂਰ ਜ਼ਾਹਿਰਾ ਜ਼ਹੂਰ। ਆਪਾਂ ਜੋਤ ਨੂੰ ਮੱਥਾ ਟੇਕਦੇ ਹਾਂ। ਆਪਣੇ ਸਰੀਰ ਦੇ ਵਿੱਚ ਇੱਕ ਜੋਤ ਹੈ। ਸਰੀਰ ਨੂੰ ਠੰਡ ਵੀ ਲੱਗਦੀ ਹੈ, ਗਰਮੀ ਵੀ ਲੱਗਦੀ ਹੈ। ਜਦੋਂ ਸਮਾਂ ਆਉਂਦਾ ਬੰਦੇ ਦੇ ਸਵਾਸ ਮੁੱਕ ਜਾਂਦੇ ਨੇ, ਜੋਤ ਖਿੰਚੇ ਢਹਿ ਢੇਰੀ ਹੋਏ, ਫਿਰ ਮ੍ਰਿਤਕ ਸਰੀਰ ਹੈ, ਬੋਡੀ ਪਈ ਹੈ, ਉਹਨੂੰ ਨਾ ਠੰਡ ਲੱਗਦੀ ਹੈ ਨਾ ਗਰਮੀ ਲੱਗਦੀ ਹੈ, ਕਿਉਂਕਿ ਉਹਦੇ ਵਿੱਚ ਜੋਤ ਹੀ ਨਹੀਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਐਵੇਂ ਹੀ ਜੋਤ, ਜੋਤ ਦੀ ਕੋਈ ਉਮਰ ਨਹੀਂ, ਜੋਤ ਦੀ ਕੋਈ ਆਕਾਰ ਨਹੀਂ। ਅੱਠਵੇਂ ਪਾਤਸ਼ਾਹ ਮਹਾਰਾਜ ਤੇ ਸ਼ੰਕਾ ਕੀਤੀ, ਕਿੰਤੂ ਪਰੰਤੂ ਕੀਤੀ ਕਰਨ ਵਾਲਿਆਂ ਨੇ, ਕਹਿੰਦੇ ਇੰਨੀ ਛੋਟੀ ਉਮਰ ਪੰਜ ਸਾਲਾਂ ਦੀ, ਜੇ ਉਹੀ ਗੁਰੂ ਨਾਨਕ ਵਾਲੀ ਜੋਤ ਹੈ ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਤੇ ਕੋਹੜੀਆਂ ਦੇ ਕੋਹੜ ਦੂਰ ਕੀਤੇ, ਇਹ ਕਰ ਸਕਦੇ ਨੇ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੀ ਪਾਲਕੀ ਜਾ ਰਹੀ ਹੈ, ਜਿਹੜੇ ਨਿੰਦਕ ਨੇ, ਵਿਰੋਧੀ ਨੇ ਨਾ, ਉਹਨਾਂ ਨੇ ਪਾਲਕੀ ਦੇ ਅੱਗੇ ਇੱਕ ਕੋਹੜੀ ਨੂੰ ਕਰ ਦਿੱਤਾ।
ਕੋਹੜੀ ਹੈ, ਉਹਦੇ ਸਰੀਰ ਵਿੱਚੋਂ ਗੰਦਗੀ ਵਗ ਰਹੀ ਹੈ, ਬਦਬੂ ਆਉਂਦੀ ਹੈ, ਕੋਹੜ ਪਿਆ ਹੋਇਆ ਉਹਨੂੰ, ਕਰਮਾਂ ਦਾ ਮਾਰਿਆ ਉਹਨੂੰ ਅੱਗੇ ਕਰ ਦਿੱਤਾ ਪਾਲਕੀ ਦੇ। ਮਹਾਰਾਜ ਅੰਤਰਜਾਮੀ ਅੱਠਵੇਂ ਪਾਤਸ਼ਾਹ ਅੱਠਵੇਂ ਗੁਰੂ ਨਾਨਕ, ਜਿਹੜਾ ਉਹਨਾਂ ਦੇ ਛੋਟੇ ਛੋਟੇ ਹੱਥਾਂ ਵਿੱਚ ਰੁਮਾਲ ਹੈ ਮਹਾਰਾਜ ਦਾ, ਮਹਾਰਾਜ ਨੇ ਸਿੱਖਾਂ ਨੂੰ ਦਿੱਤਾ ਤੇ ਆਖਣ ਲੱਗੇ, ਭਾਈ ਇਹ ਜਿਹੜਾ ਕੋਹੜੀ ਪਿਆ ਨਾ, ਇਹਦੇ ਸਾਰੇ ਸਰੀਰ ਦੇ, ਇਹਦੇ ਉੱਤੇ ਮੁਖ ਦੇ ਉੱਤੇ, ਸਾਰੇ ਸਰੀਰ ਦੇ ਉੱਤੇ ਰੁਮਾਲ ਫੇਰ ਦਿਓ। ਜਿਵੇਂ ਜਿਵੇਂ ਸਿੱਖ ਰੁਮਾਲ ਫੇਰਦੇ ਜਾਂਦੇ ਨੇ, ਉਹਦਾ ਕੋਹੜ ਠੀਕ ਹੋਈ ਜਾਂਦਾ ਹੈ। ਆਖੋ ਸਤਨਾਮ।
ਵਾਹਿਗੁਰੂ ਜੀ।
ਪੰਜ ਸਾਲਾਂ ਦੀ ਉਮਰ ਹੈ ਮਹਾਰਾਜ ਦੀ ਕੇਵਲ। ਜਿਵੇਂ ਜਿਵੇਂ ਸਿੱਖ ਰੁਮਾਲ ਫੇਰਦੇ ਨੇ, ਉਹਦਾ ਕੋਹੜ ਠੀਕ ਹੋਈ ਜਾਂਦਾ ਹੈ। ਜਿਹੜੇ ਸ਼ੰਕਾ ਕਰਨ ਵਾਲੇ ਉਹ ਵੀ ਚਰਨਾਂ ਤੇ ਢਹਿ ਪਏ, ਉਹਨਾਂ ਨੇ ਵੀ ਭੁੱਲ ਮੰਗੀ। ਐਸੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਇੰਨੇ ਕੌਤਕ ਮਹਾਰਾਜ ਨੇ ਕੀਤੇ। ਜਿਵੇਂ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਆ ਕੇ ਨਮਸਕਾਰ ਕਰਦੇ ਹਾਂ, ਕਿਉਂਕਿ ਸ਼ੰਕਾ ਜਦੋਂ ਮਨ ਵਿੱਚ ਆ ਜਾਏ ਨਾ, ਆਪਾਂ ਨੂੰ ਇਹਨਾਂ ਅੱਖਾਂ ਦੇ ਨਾਲ ਸਾਰਾ ਕੁਝ ਦਿਖਦਾ, ਸਾਰੀ ਦੁਨੀਆ ਵੇਖ ਲੈਂਦੇ ਆ। ਇੱਕ ਨਿੱਕਾ ਜਿਹਾ ਕਿਣਕਾ, ਕੋਈ ਛੋਟਾ ਜਿਹਾ ਮਿੱਟੀ ਦਾ ਕਣ ਅੱਖ ਵਿੱਚ ਪੈ ਜੇ, ਧੁੰਦਲਾ ਦਿਸਣ ਲੱਗ ਪੈਂਦਾ। ਮਹਾਰਾਜ ਨੇ ਸ਼ੰਕਾ ਦੂਰ ਕੀਤੀ, ਹੁਣ ਹੱਥ ਜੋੜੇ ਚਰਨਾਂ ਉੱਤੇ ਮਹਾਰਾਜ ਦੇ ਢਹਿ ਪਏ, ਮਹਾਰਾਜ ਕਿਰਪਾ ਕਰੋ, ਸਾਡੀਆਂ ਭੁੱਲਾਂ ਬਖਸ਼ ਦਿਓ। ਗੱਜ ਕੇ ਆਖੋ ਸਤਨਾਮ। ਸਾਡੀ ਪਿਛਲੀ ਭੁੱਲ ਚੁੱਕ ਮਾਫ ਕਰੋ, ਸਾਡੀ ਪਿਛਲੀ ਭੁੱਲ ਚੁੱਕ ਮਾਫ ਕਰੋ, ਪਿਛਲੀ
ਭੁੱਲ ਚੁੱਕ ਮਾਫ ਕਰੋ, ਸਾਡੀ ਪਿਛਲੀ ਭੁੱਲ ਚੁੱਕ ਮਾਫ ਕਰੋ।
ਜੀ ਪਿਛਲੀ ਭੁੱਲ ਚੁੱਕ ਮਾਫ ਕਰੋ, ਸਾਡੀ ਪਿਛਲੀ ਭੁੱਲ ਚੁੱਕ ਮਾਫ ਕਰੋ, ਪਿਛਲੀ
ਭੁੱਲ ਚੁੱਕ ਮਾਫ ਕਰੋ, ਸਾਡੀ ਪਿਛਲੀ ਭੁੱਲ ਚੁੱਕ ਮਾਫ ਕਰੋ।
ਸਾਡਾ ਅਗਲਾ ਰਸਤਾ ਸਾਫ਼ ਕਰੋ, ਅਗਲਾ ਰਸਤਾ ਸਾਫ਼ ਕਰੋ, ਸਾਡਾ ਅਗਲਾ
ਰਸਤਾ ਸਾਫ਼ ਕਰੋ, ਸਾਡਾ ਅਗਲਾ ਰਸਤਾ ਸਾਫ਼ ਕਰੋ।
ਆਪਾਂ ਵੀ ਅਰਦਾਸ ਕਰੀਏ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ, ਸਾਰੀ ਸੰਗਤ ਨਾਲ ਜਪੋ। ਅਗਲਾ ਰਸਤਾ ਸਾਫ਼ ਕਰੋ, ਸਾਡਾ ਅਗਲਾ ਰਸਤਾ ਸਾਫ਼ ਕਰੋ।
ਅਗਲਾ ਰਸਤਾ ਸਾਫ਼ ਕਰੋ, ਸਾਡਾ ਅਗਲਾ ਰਸਤਾ ਸਾਫ਼ ਕਰੋ।
ਬਾਣੀ ਦੇ ਵਿੱਚ ਮਨ ਲੱਗ ਜਾਵੇ, ਬਾਣੀ ਦੇ ਵਿੱਚ ਮਨ ਲੱਗ ਜਾਵੇ,
ਬਾਣੀ ਦੇ ਵਿੱਚ ਮਨ ਲੱਗ ਜਾਵੇ, ਬਾਣੀ ਦੇ ਵਿੱਚ ਮਨ ਲੱਗ ਜਾਵੇ,
ਬਾਣੀ ਦੇ ਵਿੱਚ ਮਨ ਲੱਗ ਜਾਵੇ, ਬਾਣੀ ਦੇ ਵਿੱਚ ਮਨ ਲੱਗ ਜਾਵੇ,
ਬਾਣੀ ਦੇ ਵਿੱਚ ਮਨ ਲੱਗ ਜਾਵੇ, ਬਾਣੀ ਦੇ ਵਿੱਚ ਮਨ ਲੱਗ ਜਾਵੇ।
ਦੁੱਖ ਦਲਿੱਦਰ ਨਾਸ ਕਰੋ, ਸਾਡਾ ਦੁੱਖ ਦਲਿੱਦਰ ਨਾਸ ਕਰੋ, ਦੁੱਖ ਦਲਿੱਦਰ,
ਦੁੱਖ ਦਲਿੱਦਰ ਨਾਸ ਕਰੋ, ਸਾਡਾ ਦੁੱਖ ਦਲਿੱਦਰ ਨਾਸ ਕਰੋ।
ਸਾਡੀ ਪਿਛਲੀ ਭੁੱਲ ਚੁੱਕ ਮਾਫ ਕਰੋ, ਸਾਡੀ ਪਿਛਲੀ ਭੁੱਲ ਚੁੱਕ ਮਾਫ ਕਰੋ।
ਸਾਡੀ ਪਿਛਲੀ ਭੁੱਲ ਚੁੱਕ ਮਾਫ ਕਰੋ, ਸਾਡੀ ਪਿਛਲੀ ਭੁੱਲ ਚੁੱਕ ਮਾਫ ਕਰੋ।
ਮਹਾਰਾਜ ਤੋਂ ਭੁੱਲਾਂ ਬਖਸ਼ਾਈਆਂ, ਮਹਾਰਾਜ ਦਿਆਲਤਾ ਦੀ ਮੂਰਤ ਬਖਸ਼ ਦਿੱਤਾ। ਇੱਕ ਵਾਰੀ ਲਾਹੌਰ ਤੋਂ ਸੰਗਤ ਚੱਲੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਦਰਸ਼ਨਾਂ ਲਈ, ਤੇ ਭੀੜ ਨੂੰ ਵੇਖ ਕੇ ਨਾ ਵੀ ਭੀੜ ਤੁਰੀ ਜਾ ਰਹੀ ਹੈ, ਸੰਗਤ ਨੂੰ ਵੇਖ ਕੇ ਇੱਕ ਚੋਰ ਨਾਲ ਰਲ ਗਿਆ ਉਹਨਾਂ ਦੇ, ਵੀ ਰਸਤੇ ਵਿੱਚ ਨਾਲ ਚੋਰੀ ਕਰਾਂਗਾ। ਇੰਨੇ ਲੋਕਾਂ ਵਿੱਚ ਕਿੱਥੇ ਪਤਾ ਲੱਗਦਾ, ਚੋਰ ਨੂੰ ਤੇ ਭੀੜ ਚਾਹੀਦੀ ਹੈ ਚੋਰੀ ਕਰਨ ਲਈ। ਸੰਗਤ ਦੇ ਨਾਲ ਰਲ ਗਿਆ, ਨਾਲ ਨਾਲ ਤੁਰਿਆ ਜਾਂਦਾ ਹੈ। ਲਾਹੌਰ ਤੋਂ ਆਈ ਸੀ ਸੰਗਤ, ਨਾਲ ਨਾਲ ਤੁਰਿਆ ਜਾਂਦਾ, ਪਰ ਅੱਗੇ ਹੌਲੀ ਹੌਲੀ ਜਦੋਂ ਸੰਗਤ ਤੁਰੀ ਜਾਂਦੀ ਹੈ ਮਹਾਰਾਜ ਦੇ ਦਰਸ਼ਨਾਂ ਨੂੰ, ਇਹ ਵੀ ਨਾਲ ਚੱਲਿਆ ਗਿਆ, ਪਰ ਇਹਨੂੰ ਮੌਕਾ ਨਹੀਂ ਮਿਲਿਆ ਚੋਰੀ ਕਰਨ ਦਾ। ਜ਼ੋਰ ਤਾਂ ਇਹਨੇ ਬਹੁਤ ਲਾਇਆ, ਪਰ ਸਮਾਂ ਹੀ ਨਹੀਂ ਮਿਲਿਆ ਇਹਨੂੰ, ਇਹੋ ਜਿਹਾ ਮੌਕਾ ਹੀ ਨਹੀਂ ਮਿਲਿਆ ਚੋਰੀ ਕਰਨ ਦਾ ਵੀ ਕਿਸੇ ਦੇ ਝੋਲੇ ਵਿੱਚੋਂ, ਕਿਸੇ ਦੇ ਲਿਫਾਫੇ ਵਿੱਚੋਂ ਕੁਝ ਕੱਢ ਲਏ ਜਾਂ ਕਿਸੇ ਦੀ ਜੇਬ ਮਾਰ ਲਏ। ਹੁਣ ਮਜਬੂਰੀ ਕਾਰਨ ਨਾਲ ਤੁਰਨਾ ਪਿਆ। ਮਹਾਰਾਜ ਦੇ ਦਰਸ਼ਨਾਂ ਲਈ ਜਦੋਂ ਸੰਗਤ ਉੱਥੇ ਪਹੁੰਚ ਗਈ, ਇਹ ਵੀ ਨਾਲ ਪਹੁੰਚ ਗਿਆ। ਮਨ ਵਿੱਚ ਸੋਚਦਾ ਵੀ ਸਾਰਾ ਰਸਤਾ ਲੰਘ ਗਿਆ, ਸਮਾਂ ਹੀ ਨਹੀਂ ਮਿਲਿਆ ਚੋਰੀ ਕਰਨ ਦਾ। ਪਰ ਜਦੋਂ ਉੱਥੇ ਸੰਗਤਾਂ ਦਾ ਇਕੱਠ ਵੇਖਿਆ ਹੋਰ ਖੁਸ਼ ਹੁੰਦਾ, ਕਹਿੰਦਾ ਇਹ ਤੇ ਕੁਝ ਕੁ ਸੀ, ਦਸ ਵੀਹ ਜਾਣੀ ਸੀ, ਇੱਥੇ ਸੈਂਕੜਿਆਂ ਦੇ ਹਿਸਾਬ ਨਾਲ ਨੇ, ਇੱਥੇ ਹੋਰ ਸਮਾਂ ਮਿਲੇਗਾ ਚੋਰੀ ਕਰਨ ਦਾ। ਹੁਣ ਸੋਚਦਾ ਵੀ ਕਿਸੇ ਨੂੰ ਮੇਰੇ ਤੇ ਸ਼ੱਕ ਨਾ ਹੋਵੇ, ਸੰਗਤ ਦੇ ਨਾਲ ਨਾਲ ਰਹਿੰਦਾ। ਸੰਗਤ ਲੰਗਰਾਂ ਵਿੱਚ ਗਈ ਪ੍ਰਸ਼ਾਦਾ ਛਕਣ, ਇਹ ਵੇਖਦਾ ਵੀ ਕਿੱਦਾਂ ਛਕਦੇ ਨੇ। ਆਪਾਂ ਵੇਖਦੇ ਹਾਂ ਗੁਰੂ ਘਰਾਂ ਵਿੱਚ ਸਤਨਾਮ ਦਾ ਵਾਜਾ ਦੇ ਕੇ ਪ੍ਰਸ਼ਾਦਾ ਵਾਹਿਗੁਰੂ ਜੀ, ਦਾਲਾਂ ਵਾਹਿਗੁਰੂ ਜੀ, ਸਬਜ਼ੀ ਵਾਹਿਗੁਰੂ ਜੀ, ਕਿਉਂਕਿ ਮਨ ਉੱਤੇ ਬੜਾ ਅਸਰ ਪੈਂਦਾ। ਵੇਖੋ ਪਰਿਵਾਰ ਨੇ ਕੱਲ੍ਹ ਦੀ ਲੱਗੇ ਹੋਏ ਨੇ ਕਿੰਨੀ ਗਰਮੀ ਵਿੱਚ, ਕਿੰਨੇ ਪਿਆਰ ਦੇ ਨਾਲ ਸੰਗਤ ਲਈ ਪ੍ਰਸ਼ਾਦਾ ਤਿਆਰ ਕੀਤਾ ਵੀ ਨਾਮ ਜਪਣ ਵਾਲੇ ਛਕਣਗੇ ਤੇ ਸਾਨੂੰ ਪੁੰਨ ਲੱਗੇਗਾ। ਆਖੋ ਸਤਨਾਮ, ਭਲਾ ਹੋਏਗਾ ਸਾਡਾ।
ਸ੍ਰੀ ਵਾਹਿਗੁਰੂ।
ਰਹੋ ਵਿਚਾਰ, ਉਹ ਵੇਖਦਾ ਵੀ ਕਿੱਦਾਂ ਸਿੰਘ ਪ੍ਰਸ਼ਾਦਾ ਪਾਣੀ ਛਕਦੇ ਨੇ, ਸੰਗਤਾਂ ਪ੍ਰਸ਼ਾਦਾ ਪਾਣੀ ਛਕਦੀਆਂ ਨੇ, ਨਾਲ ਹੀ ਰਿਹਾ। ਜਦੋਂ ਸੰਗਤ ਪੰਡਾਲ ਵੱਲ ਤੁਰੀ ਮਹਾਰਾਜ ਦੇ ਦਰਸ਼ਨਾਂ ਲਈ, ਇਹ ਵੀ ਨਾਲ ਹੀ ਦਰਬਾਰ ਵੱਲ ਤੁਰ ਪਿਆ। ਸੰਗਤ ਅੱਗੇ ਜਾ ਕੇ ਨਮਸਕਾਰ ਕਰਨ ਲੱਗ ਪਈ, ਇਹ ਪਿੱਛੇ ਹੀ ਬਹਿ ਗਿਆ, ਕਿਹੜਾ ਮੱਥਾ ਟੇਕਣ ਆਇਆ ਸੀ, ਕਰਨੀ ਤੇ ਚੋਰੀ ਸੀ, ਮਨ ਵਿੱਚ ਤੇ ਪਾਪ ਸੀ।
ਕਹਿੰਦੇ ਜੇ ਮਨ ਵਿੱਚ ਪਾਪ ਹੋਵੇ ਨਾ, ਗੁਰੂ ਮਹਾਂਪੁਰਖ ਬਖਸ਼ ਲੈਣ ਤੇ ਵੱਖਰੀ ਗੱਲ ਹੈ, ਪਰ ਜੇ ਮਨ ਵਿੱਚ ਪਾਪ ਲੈ ਕੇ ਚੱਲਿਆ ਫਿਰ ਭਾਵੇਂ ਜਿੰਨੇ ਮਰਜ਼ੀ ਤੀਰਥਾਂ ਤੇ ਚਲਾ ਜਾ, ਫਾਇਦਾ ਨਹੀਂ। ਆਖੋ ਸਤਨਾਮ। ਜਿੰਨਾ ਚਿਰ ਮਹਾਂਪੁਰਖ ਗੁਰੂ ਮਹਾਂਪੁਰਖ ਰੱਬ ਦੇ ਪਿਆਰੇ ਬਖਸ਼ਦੇ ਨਹੀਂ, ਜੇ ਤੇਰੇ ਮਨ ਦੇ ਵਿੱਚ ਮੈਲ ਹੈ, ਤੇਰੇ ਅੰਦਰੋਂ ਮੈਲ ਨਾ ਜਾਵੇ, ਨਹਾਉਂਦਾ ਫਿਰੇ ਤੀਰਥਾਂ ਤੇ, ਤੇਰੇ ਅੰਦਰੋਂ ਮੈਲ ਨਾ ਜਾਵੇ, ਨਹਾਉਂਦਾ ਫਿਰੇ ਤੀਰਥਾਂ ਤੇ।
ਅੰਦਰੋਂ ਮੈਲ ਨਾ ਜਾਵੇ, ਨਹਾਉਂਦਾ ਫਿਰੇ ਤੀਰਥਾਂ ਤੇ। ਤੇਰੇ ਅੰਦਰੋਂ ਮੈਲ ਨਾ ਜਾਵੇ, ਨਹਾਉਂਦਾ ਫਿਰੇ ਤੀਰਥਾਂ ਤੇ।
ਜੀ ਤੇਰੇ ਅੰਦਰੋਂ ਮੈਲ ਨਾ ਜਾਵੇ, ਮੈਲ ਨਾ ਜਾਵੇ, ਨਹਾਉਂਦਾ ਫਿਰੇ ਤੀਰਥਾਂ ਤੇ, ਤੇਰੇ ਅੰਦਰੋਂ ਮੈਲ ਨਾ ਜਾਵੇ, ਨਹਾਉਂਦਾ ਫਿਰੇ ਤੀਰਥਾਂ ਤੇ। ਅੰਦਰੋਂ ਮੈਲ ਨਾ
ਜਾਵੇ, ਨਹਾਉਂਦਾ ਫਿਰੇ ਤੀਰਥਾਂ ਤੇ। ਤੇਰੇ ਅੰਦਰੋਂ ਮੈਲ ਨਾ ਜਾਵੇ, ਨਹਾਉਂਦਾ ਫਿਰੇ ਤੀਰਥਾਂ ਤੇ।
ਜੀ ਨਾਵਣ ਚੱਲੇ ਤੀਰਥੀ, ਮਨ ਖੋਟੇ ਤਨ ਚੋਰ,
ਲੱਥੀ ਨਾਤਿਆ
ਤਿਆਂ ਦੋਇ ਪਉ ਲਈਏ ਹੋਰ। ਨਾਵਣ ਚੱਲੇ ਤੀਰਥੀ, ਮਨ ਖੋਟੇ ਤਨ ਚੋਰ, ਇੱਕ ਪਉ ਲੱਥੀ ਨਹਾਤਿਆਂ ਦੋਇ ਪਉ ਚੜੀਐ ਹੋਰ। ਹੁਣ ਗਿਆ ਤਾਂ ਸਤਿਗੁਰਾਂ ਦੇ ਚਰਨਾਂ ਵਿੱਚ ਹੈ, ਪਰ ਮਨ ਵਿੱਚ ਕੋਈ ਸ਼ਰਧਾ ਭਾਵਨਾ ਨਹੀਂ, ਕਰਨ ਤੇ ਚੋਰੀ ਆਇਆ, ਪਿੱਛੇ ਸੰਗਤ ਵਿੱਚ ਲੁੱਕ ਕੇ ਬਹਿ ਗਿਆ। ਉੱਚਾ ਹੋ ਕੇ ਵੇਖਦਾ ਵੀ ਇੰਨੀ ਛੋਟੀ ਉਮਰ ਦੇ ਗੁਰੂ, ਪੰਜ ਸਾਲਾਂ ਦੀ ਕੋਈ ਉਮਰ ਹੁੰਦੀ ਹੈ ਜੇ ਸਰੀਰ ਵੇਖੀਏ, ਦੇਹ ਵੇਖੀਏ ਤੇ ਇੰਨੀ ਛੋਟੀ ਉਮਰ ਦਾ ਗੁਰੂ। ਸ਼ੰਕਾ ਵੀ ਕਰਦਾ ਮਨ ਵਿੱਚ, ਪਰ ਕਹਿੰਦੇ ਆਪਾਂ ਕੀ ਲੈਣਾ, ਆਪਾਂ ਆਪਣਾ ਕੰਮ ਕਰਨਾ, ਚੋਰੀ ਕਰਨੀ ਹੈ। ਉਧਰ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਗੁਰੂ ਸਾਹਿਬ ਤੇ ਜਾਣੀ ਜਾਣ ਨੇ। ਅੱਠਵੇਂ ਪਾਤਸ਼ਾਹ ਮਹਾਰਾਜ ਜਦੋਂ ਸਮਾਪਤੀ ਹੋਈ ਕੀਰਤਨ ਦੀ, ਮਹਾਰਾਜ ਮਿੱਠੀ ਜਿਹੀ ਆਵਾਜ਼, ਬੜੇ ਪਿਆਰ ਭਾਵਨਾ ਦੇ ਨਾਲ, ਨਿਮਰਤਾ ਦੀ ਮੂਰਤ, ਸੱਚੇ ਪਾਤਸ਼ਾਹ ਪਿਆਰ ਦੀ ਮੂਰਤ, ਆਖਣ ਲੱਗੇ, ਗੁਰੂ ਪਿਆਰੀ ਸੰਗਤ ਜੀ, ਜੇ ਕੋਈ ਚੋਰ ਹੋਵੇ ਨਾ, ਜੇ ਕੋਈ ਚੋਰ ਹੋਵੇ, ਇਹਦੇ ਕੰਨ ਚੁਕੰਨੇ ਹੋ ਗਏ ਵੀ ਸ਼ਾਇਦ ਮੇਰੀ ਗੱਲ ਤੇ ਨਹੀਂ ਕਰਦੇ। ਗੁਰੂ ਸਾਹਿਬ ਆਖਣ ਲੱਗੇ, ਕਹਿੰਦੇ ਜੇ ਕੋਈ ਚੋਰ ਹੋਵੇ ਉਹਦੀ ਹਾਮੀ ਤੇ ਕੋਈ ਇੱਥੇ ਲੋਕ ਵਿੱਚ ਨਹੀਂ ਭਰਦਾ ਤੇ ਪਰਲੋਕ ਵਿੱਚ ਕੌਣ ਭਰੇਗਾ? ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਚੋਰ ਕੀ ਹਾਮਾ ਭਰੇ ਨਾ ਕੋਈ। ਕਹਿੰਦੇ ਚੋਰ ਦੀ ਹਾਮੀ ਤੇ ਇੱਥੇ ਨਹੀਂ ਭਰਦਾ ਕੋਈ। ਜਿਵੇਂ ਆਪਾਂ ਨੂੰ ਪਤਾ ਕੋਈ ਬੰਦਾ ਚੋਰੀ ਕਰਦਾ ਹੋਵੇ, ਆਪਾਂ ਉਹਦੀ ਗਰੰਟੀ ਨਹੀਂ ਕਿਤੇ ਲੈਂਦੇ, ਆਪਾਂ ਨੂੰ ਪਤਾ ਇਹਨੇ ਕੱਲ ਨੂੰ ਫਿਰ ਚੋਰੀ ਕਰ ਲਈ, ਸਾਡੇ ਤੇ ਗੱਲ ਆਏਗੀ। ਮਹਾਰਾਜ ਕਹਿੰਦੇ ਚੋਰ ਦੀ ਤੇ ਕੋਈ ਇੱਥੇ ਹਾਮੀ ਨਹੀਂ ਭਰਦਾ ਲੋਕ ਵਿੱਚ, ਪਰਲੋਕ ਵਿੱਚ ਉਹਦਾ ਕੌਣ ਬਣੇਗਾ? ਹੁਣ ਮਨ ਵਿੱਚ ਸੱਟ ਵੱਜੀ, ਗੁਰਾਂ ਦੇ ਬਚਨਾਂ ਦੇ ਤੀਰ ਵੱਜੇ, ਬਾਣ ਮਾਰਿਆ ਸੱਚੇ ਪਾਤਸ਼ਾਹ ਨੇ। ਗੁਰਾਂ ਨੇ ਮੇਰੇ ਜੀ ਬਾਣ ਮਾਰਿਆ, ਗੁਰਾਂ ਨੇ ਮੇਰੇ ਜੀ ਬਾਣ ਮਾਰਿਆ, ਗੁਰਾਂ ਨੇ ਮੇਰੇ
ਜੀ ਬਾਣ ਮਾਰਿਆ, ਗੁਰਾਂ ਨੇ ਮੇਰੇ ਜੀ ਬਾਣ ਮਾਰਿਆ।
ਮੇਰੇ ਪੈ ਗਿਆ ਕਲੇਜੇ ਵਿੱਚ ਛੇਦ ਸੰਗ ਤੇ ਬਾਣ ਮਾਰਿਆ, ਗੁਰਾਂ ਨੇ ਮੇਰੇ ਜੀ ਬਾਣ ਮਾਰਿਆ।
ਮੇਰੇ ਪੈ ਗਿਆ ਕਲੇਜੇ ਵਿੱਚ ਛੇਕ ਪਿਆਰਿਓ, ਬਾਣ ਮਾਰਿਆ, ਗੁਰਾਂ ਨੇ ਮੇਰੇ ਜੀ ਬਾਣ ਮਾਰਿਆ।
ਜੀ ਮੇਰੇ ਪੈ ਗਿਆ ਕਲੇਜੇ ਵਿੱਚ ਛੇਦ ਪਿਆਰਿਓ, ਬਾਣ ਮਾਰਿਆ, ਗੁਰਾਂ ਨੇ ਮੇਰੇ ਜੀ ਬਾਣ ਮਾਰਿਆ।
ਮੇਰੇ ਪੈ ਗਿਆ ਕਲੇਜੇ ਵਿੱਚ ਛੇਕ ਪਿਆਰਿਓ, ਬਾਣ ਮਾਰਿਆ, ਗੁਰਾਂ ਨੇ ਮੇਰੇ ਜੀ ਬਾਣ ਮਾਰਿਆ।
ਹਰ ਪ੍ਰੇਮ ਬਾਣੀ ਮਰ ਮਾਰਿਆ, ਅਣਿਆਲੇ ਅਣੀਆਂ ਰਾਮ ਰਾਜੇ। ਮਹਾਰਾਜ ਨੇ ਇਹੋ ਜਿਹੇ ਬਚਨਾਂ ਦੇ ਤੀਰ ਮਾਰੇ, ਦੇ ਮਨ ਵਿੱਚ ਵੱਜਾ ਉਹ ਮਹਾਰਾਜ ਦਾ ਬਚਨ। ਕਹਿੰਦਾ ਗੱਲ ਤੇ ਬਿਲਕੁਲ ਸਹੀ ਹੈ, ਸਾਰੀ ਜ਼ਿੰਦਗੀ ਚੋਰੀਆਂ ਕਰਦਿਆਂ ਨੇ ਕੱਢ ਦਿੱਤੀ, ਹਾਮੀ ਤੇ ਇੱਥੇ ਨਹੀਂ, ਦੁਨੀਆ ਵਿੱਚ ਨਹੀਂ ਕੋਈ ਭਰਦਾ, ਜਦੋਂ ਰੱਬ ਦੀ ਦਰਗਾਹ ਵਿੱਚ ਜਾਵਾਂਗੇ ਉਦੋਂ ਕੌਣ ਸਾਥ ਦੇਵੇਗਾ? ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਹੁਣ ਵੇਖਦਾ ਹੈ ਮਹਾਰਾਜ ਨੂੰ ਉੱਚਾ ਹੋ ਕੇ, ਪਰ ਨਜ਼ਰਾਂ ਨਹੀਂ ਮਿਲਾਉਂਦਾ ਸ਼ਰਮ ਦਾ ਮਾਰਾ। ਇਹਦਾ ਨਾਮ ਇਤਿਹਾਸ ਵਿੱਚ ਆਉਂਦਾ ਜਸਵੰਤ ਰਾਏ।
ਹੁਣ ਸੋਚਦਾ ਵੀ ਜੇ ਮਹਾਰਾਜ ਇੰਨੇ ਅੰਤਰਯਾਮੀ ਨੇ, ਕਿਉਂਕਿ ਸ਼ਰਧਾ ਤੇ ਬਣਨ ਲੱਗ ਪਈ ਥੋੜੀ ਥੋੜੀ, ਪਰ ਹਜੇ ਵੀ ਸ਼ੱਕ ਹੈ ਕਿ ਇਹਨਾਂ ਦੇ ਇੰਨੇ ਅੰਤਰਯਾਮੀ ਨੇ ਤੇ ਮੇਰਾ ਨਾਮ ਲੈ ਕੇ ਬੁਲਾਉਣ। ਮਹਾਰਾਜ ਅੰਤਰਯਾਮੀ ਸੱਚੇ ਪਾਤਸ਼ਾਹ ਆਖਣ ਲੱਗੇ, ਜੀ ਤੁਸੀਂ ਉੱਠ ਕੇ ਅੱਗੇ ਆ ਜਾਓ। ਪਿੱਛੇ ਵੇਖਦਾ ਵੀ ਕਿਸੇ ਹੋਰ ਨੂੰ ਤੇ ਨਹੀਂ ਆਖਿਆ, ਮੇਰੇ ਪਿੱਛੇ ਵੀ ਸੰਗਤ ਹੈ। ਜਿਹੜੀ ਅੱਗੇ ਸੰਗਤ ਬੈਠੀਆਂ ਨੇ ਮੁੜ ਕੇ ਵੇਖਿਆ ਮਹਾਰਾਜ ਕਿਹਨੂੰ ਕਹਿੰਦੇ ਨੇ। ਦੂਜੀ ਵਾਰੀ ਮਹਾਰਾਜ ਮੁਸਕਰਾ ਕੇ ਕਹਿਣ ਲੱਗੇ, ਜਸਵੰਤ ਰਾਏ ਜੀ ਤੁਹਾਨੂੰ ਬੁਲਾਇਆ, ਉੱਠ ਕੇ ਅੱਗੇ ਆ ਜਾਓ। ਗੱਜ ਕੇ ਆਖੋ ਸਤਨਾਮ ਅੰਤਰਯਾਮੀ ਨੇ ਮਹਾਰਾਜ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਚੀਂਟੀ ਤੇ ਕੁੰਚਰੇ ਅਸਥੂਲਾ, ਕੀੜੀ ਤੋਂ ਲੈ ਕੇ ਹਾਥੀ ਤੱਕ ਦਾ ਪਤਾ ਹੈ ਉਹਨਾਂ ਨੂੰ।
ਸ੍ਰੀ ਵਾਹਿਗੁਰੂ ਜੀ।
ਜਦੋਂ ਨਾਮ ਲੈ ਕੇ ਬੁਲਾਇਆ ਨਾ, ਇਹਦਾ ਤਨ ਮਨ ਨਿਹਾਲ ਹੋ ਗਿਆ, ਇਹ ਅੱਗੇ ਗਿਆ, ਇਹਨੇ ਸਤਿਗੁਰਾਂ ਦੇ ਰੱਜ ਕੇ ਦੀਦਾਰ ਕੀਤੇ। ਹੁਣ ਲੰਮੇ ਪੈ ਕੇ ਮੱਥਾ ਟੇਕਿਆ, ਕਿੱਥੇ ਤੇ ਅੱਗੇ ਨਹੀਂ ਸੀ ਜਾਂਦਾ ਨਮਸਕਾਰ ਕਰਨ, ਹੁਣ ਡੰਡੌਤ ਕੀਤੀ, ਲੰਮੇ ਪੈ ਕੇ ਮੱਥਾ ਟੇਕਿਆ, ਆਖੋ ਸਤਨਾਮ ਮਹਾਰਾਜ ਨੇ ਮਿਹਰ ਦੀ ਨਜ਼ਰ ਮਾਰੀ।
ਸ੍ਰੀ ਵਾਹਿਗੁਰੂ।
ਜਦੋਂ ਸਤਿਗੁਰਾਂ ਦੀ ਨਜ਼ਰ ਹੋ ਜਾਏ ਨਾ, ਆਓ ਆਪਾਂ ਸਾਰੇ ਪੜ੍ਹੀਏ, ਸਾਰੀ ਸੰਗਤ ਨਾਲ ਹਾਜ਼ਰੀਆਂ ਲਵਾਓ। ਜਦੋਂ ਸਤਿਗੁਰਾਂ ਦੀ ਨਜ਼ਰ ਹੋ ਜਾਏ, ਸਤਿਗੁਰ ਹੁੰਦੇ ਜਦੋਂ ਦਿਆਲ ਕਰਦੇ, ਨਦਰੀ ਨਦਰ ਨਿਹਾਲ ਮੈਂ ਬਲਿਹਾਰੇ ਜਾਵਾਂ। ਸਤਿਗੁਰ ਹੁੰਦੇ ਜਦੋਂ ਦਿਆਲ ਕਰਦੇ, ਨਦਰੀ ਨਦਰ ਨਿਹਾਲ ਮੈਂ ਬਲਿਹਾਰੇ ਜਾਵਾਂ। ਜਪੋ ਸਤਿਗੁਰ ਹੁੰਦੇ
ਸਤਿਗੁਰ ਹੁੰਦੇ ਜਦੋਂ ਦਿਆਲ ਨਦਰੀ ਨਦਰ ਨਿਹਾਲ ਮੈਂ ਬਲਿਹਾਰੇ ਜਾਵਾਂ।
ਕਰਦੇ, ਨਦਰੀ ਨਦਰ ਨਿਹਾਲ ਮੈਂ ਬਲਿਹਾਰੇ। ਸੰਗਤ ਜਪੋ ਸਤਿਗੁਰ ਹੁੰਦੇ ਗੱਜ ਕੇ ਕਰਦੇ, ਨਦਰੀ ਨਦਰ ਮੈਂ ਬਲਿਹਾਰੇ ਜਾਵਾਂ, ਮੈਂ ਬਲਿਹਾਰੇ ਜਾਵਾਂ, ਮੈਂ ਬਲਿਹਾਰੇ ਜਾਵਾਂ।
ਮੈਂ ਬਲਿਹਾਰੇ ਜਾਵਾਂ, ਮੈਂ ਬਲਿਹਾਰੇ ਜਾਵਾਂ,
ਸੰਗਤ ਜਪੋ ਮੈਂ ਬਲਿਹਾਰੇ ਜਾਵਾਂ। ਗੱਜ ਕੇ ਫਿਰ ਪੜੋ ਸੰਗਤ, ਮੈਂ ਬਲਿਹਾਰੇ ਜੀ, ਮੈਂ ਬਲਿਹਾਰੇ ਜਾਵਾਂ, ਵਾਰੇ ਵਾਰੇ ਜਾਵਾਂ, ਮੈਂ ਬਲਿਹਾਰੇ।
ਮੈਂ ਬਲਿਹਾਰੇ ਜਾਵਾਂ, ਵਾਰੇ ਵਾਰੇ ਜਾਵਾਂ।
ਸੰਗਤ ਜਪੋ ਮੈਂ ਬਲਿਹਾਰੇ ਜਾਵਾਂ।
ਆਪਾਂ ਸੁਣਦੇ ਹੁੰਦੇ ਸੀ ਜਦੋਂ ਪ੍ਰਭਾਤ ਫੇਰੀ ਇੰਡੀਆ ਵਿੱਚ, ਤੁਹਾਨੂੰ ਪਤਾ ਨਿਕਲਦੀਆਂ ਨੇ ਨਗਰ ਕੀਰਤਨ, ਤੇ ਬੜੇ ਸੋਹਣੇ ਸੋਹਣੇ ਸ਼ਬਦ ਬੀਬੀਆਂ ਨੇ ਭੈਣਾਂ ਨੇ ਪੜ੍ਹਨੇ। ਮੇਰੇ ਦਾਦੀ ਜੀ ਵੀ ਪੜ੍ਹਦੇ ਹੁੰਦੇ ਸੀ। ਆਓ ਜਦੋਂ ਅਰਦਾਸ ਕਰਨੀ, ਸੱਚੇ ਪਾਤਸ਼ਾਹ ਕਿਰਪਾ ਕਰੋ, ਤੁਹਾਡੇ ਹੱਥ ਕਲਮ ਹੈ। ਸਤਿਗੁਰ ਮੇਰੇ ਕਲਮ ਹੱਥ ਤੇਰੇ, ਜੀ ਸੋਹਣੇ ਸੋਹਣੇ ਲੇਖ ਲਿਖ ਦੇ। ਸਤਿਗੁਰ ਮੇਰੇ ਕਲਮ ਹੱਥ ਤੇਰੇ, ਜੀ ਸੋਹਣੇ ਸੋਹਣੇ ਲੇਖ ਲਿਖ ਦੇ। ਸੰਗਤ ਜਪੋ ਸਤਿਗੁਰ ਮੇਰੇ
ਕਲਮ ਹੱਥ
ਵਾਹ ਵਾਹ,
ਜੀ ਸੋਹਣੇ ਸੋਹਣੇ ਲੇਖ ਲਿਖ।
ਸਾਰੀ ਸੰਗਤ ਸਤਿਗੁਰ ਮੇਰੇ
ਕਲਮ ਹੱਥ ਜੀ ਸੋਹਣੇ ਸੋਹਣੇ ਲੇਖ ਲਿਖ ਦੇ।
ਸੋਹਣੇ ਸੋਹਣੇ ਜੀ ਲੇਖ ਲਿਖ ਦੇ, ਸੋਹਣੇ ਸੋਹਣੇ ਜੀ ਲੇਖ ਲਿਖ ਦੇ, ਸੋਹਣੇ ਸੋਹਣੇ
ਸੋਹਣੇ ਸੋਹਣੇ ਜੀ ਲੇਖ ਲਿਖ ਦੇ।
ਸੰਗਤ ਜਪੋ ਸੋਹਣੇ ਸੋਹਣੇ
ਜੀ
ਜੀ। ਸਤਿਗੁਰ ਮੇਰੇ ਬਾਬਾ ਜੀ ਮੇਰੇ ਕਲਮ ਹੱਥ ਤੇਰੇ, ਜੀ ਸੋਹਣੇ ਸੋਹਣੇ ਲੇਖ ਲਿਖ ਦੇ। ਸਤਿਗੁਰ ਮੇਰੇ ਕਲਮ ਹੱਥ ਤੇਰੇ, ਜੀ ਸੋਹਣੇ ਸੋਹਣੇ ਲੇਖ ਲਿਖ ਦੇ। ਸਤਿਗੁਰ ਮੇਰੇ
ਕਲਮ ਹੱਥ ਤੇਰੇ ਜੀ ਸੋਹਣੇ ਸੋਹਣੇ ਲੇਖ ਲਿਖ ਦੇ।
ਕੱਲੀ ਸੰਗਤ ਜਪੋ ਸਤਿਗੁਰ ਮੇਰੇ ਵਾਹ ਵਾਹ। ਫਿਰ ਪੜੋ ਸਤਿਗੁਰ ਮੇਰੇ ਕਲਮ ਹੱਥ। ਆਓ ਸਤਿਗੁਰੂ ਦੀ ਕਿਰਪਾ ਕਰਨ, ਕਿੰਨਾ ਆਨੰਦ ਬਣਿਆ ਅੱਜ ਕਥਾ ਕੀਰਤਨ ਦਾ। ਸੋ ਹਰੇਕ ਐਤਵਾਰੀ ਚੁਪਹਿਰਾ ਸਾਹਿਬ ਹੁੰਦਾ, ਪਹਿਲਾਂ ਅੱਠ ਤੋਂ ਸਾਢੇ ਗਿਆਰਾਂ ਵਜੇ ਤੱਕ, ਫਿਰ ਅਰਦਾਸ ਹੋ ਜਾਂਦੀ ਹੈ, ਫਿਰ ਅੱਧਾ ਘੰਟਾ ਇਦਾਂ ਸਤਿਗੁਰਾਂ ਦੇ ਗੁਣ। ਸੋ ਸਾਰੇ ਹਾਜ਼ਰੀਆਂ ਭਰਿਆ ਕਰੋ। ਹਰੇਕ ਪੂਰਨਮਾਸ਼ੀ, ਹਰੇਕ ਸੰਗਰਾਂਦ ਸ਼ਾਮ ਦੇ ਦੀਵਾਨ ਹੁੰਦੇ ਨੇ। ਸੋ ਆਓ ਸਤਿਗੁਰੂ ਜੀ ਕਿਰਪਾ ਕਰਨ। ਪੜ੍ਹੀਏ ਇੱਕ ਧਾਰਨਾ, ਫਿਰ ਸਤਿਕਾਰਯੋਗ ਬਾਪੂ ਜੀ ਇੱਕ ਧਾਰਨਾ ਨਾਲ ਹਾਜ਼ਰੀ ਲਵਾਉਣਗੇ। ਵੈਦ ਜੀ ਦੋ ਮਿੰਟ ਜੀ ਆਇਆਂ ਨੂੰ ਆਖਣਗੇ ਸੰਗਤ ਨੂੰ। ਜਸਵੰਤ ਰਾਏ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਇਹੋ ਜਿਹਾ ਮੱਥਾ ਟੇਕਿਆ, ਮਹਾਰਾਜ ਨੇ ਉਹਦੇ ਲੇਖ ਹੀ ਬਦਲ ਦਿੱਤੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਹਿੰਦਾ ਮਹਾਰਾਜ ਮੈਨੂੰ ਬਖਸ਼ ਲਓ। ਮਹਾਰਾਜ ਕਹਿੰਦੇ ਤੂੰ ਹੁਣ ਚੋਰ ਨਹੀਂ ਰਿਹਾ, ਤੂੰ ਤੇ ਸਚਿਆਰਾ ਬਣ ਗਿਆ। ਐਸੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜਿਨ੍ਹਾਂ ਦਾ ਕੱਲ ਪ੍ਰਕਾਸ਼ ਪੁਰਬ ਲੰਘ ਹੀ ਗਿਆ। ਆਓ ਆਪਾਂ ਵੀ ਅਰਦਾਸ ਕਰੀਏ, ਸੱਚੇ ਪਾਤਸ਼ਾਹ ਸਾਈਆਂ ਆਪਣੇ ਰੰਗਾਂ ਦੇ ਵਿੱਚ ਰੰਗ ਲੈ, ਝੂਠੇ ਰੰਗ ਦੁਨੀਆ ਦੇ। ਸਾਈਆਂ ਆਪਣੇ ਰੰਗਾਂ ਦੇ ਵਿੱਚ ਰੰਗ ਲੈ, ਝੂਠੇ ਰੰਗ ਦੁਨੀਆ ਦੇ। ਆਪਣੇ ਰੰਗਾਂ ਦੇ ਵਿੱਚ ਰੰਗ ਲੈ, ਨੀ ਝੂਠੇ ਰੰਗ
ਦੁਨੀਆ ਦੇ ਸਾਈਆਂ ਆਪਣੇ ਰੰਗਾਂ ਦੇ ਵਿੱਚ ਰੰਗ ਲੈ, ਝੂਠੇ ਰੰਗ ਦੁਨੀਆ ਦੇ।
ਜੀ ਸਾਈਆਂ ਆਪਣੇ ਰੰਗਾਂ ਦੇ ਵਿੱਚ ਰੰਗ ਲੈ, ਰੰਗਾਂ ਵਿੱਚ ਰੰਗ ਲੈ, ਝੂਠੇ ਰੰਗ ਦੁਨੀਆ ਦੇ। ਸਾਈਆਂ ਆਪਣੇ ਰੰਗਾਂ ਵਿੱਚ ਰੰਗ ਲੈ, ਝੂਠੇ ਰੰਗ ਦੁਨੀਆ ਦੇ।
ਰੰਗਾਂ ਦੇ ਵਿੱਚ ਰੰਗ ਲੈ, ਦੁਨੀਆ ਦੇ।
ਝੂਠੇ ਰੰਗ ਸਾਈਆਂ ਆਪਣੇ ਰੰਗਾਂ ਦੇ ਵਿੱਚ ਰੰਗ ਲੈ।
ਰੰਗ ਦੁਨੀਆ ਦੇ।
ਸੰਗਤ ਜਪੋ। ਸਾਈਆਂ ਆਪਣੇ ਰੰਗਾਂ ਦੇ ਵਿੱਚ, ਸਾਈਆਂ ਆਪਣੇ ਰੰਗਾਂ ਦੇ ਵਿੱਚ, ਝੂਠੇ ਰੰਗ ਦੁਨੀਆ ਦੇ। ਆਓ ਸਤਿਗੁਰੂ ਜੀ ਕਿਰਪਾ ਕਰਨ, ਇੰਨੀਆਂ ਹਾਜ਼ਰੀਆਂ ਕਰੋ ਪ੍ਰਵਾਨ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਸਤਿਕਾਰਯੋਗ ਬਾਪੂ ਜੀ ਧਾਰਨਾ ਦੀ ਹਾਜ਼ਰੀ ਲਵਾਉਣਗੇ। ਗੱਜ ਵੱਜ ਕੇ ਫਤਿਹ ਬੁਲਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਤੇਰੀ ਵਡਿਆਈ ਬਖਸ਼ ਲਵੇਂ ਤਾਂ, ਬਖਸ਼ ਲਵੇਂ ਤਾਂ। ਇਹ ਤੇਰੀ ਵਡਿਆਈ ਬਖਸ਼ ਲਵੇਂ ਤਾਂ, ਬਖਸ਼ ਲਵੇਂ ਤਾਂ।
ਇਹ ਤੇਰੀ ਵਡਿਆਈ ਬਖਸ਼ ਲਵੇਂ ਤਾਂ, ਬਖਸ਼ ਲਵੇਂ ਤਾਂ। ਇਹ ਤੇਰੀ ਵਡਿਆਈ ਬਖਸ਼ ਲਵੇਂ ਤਾਂ, ਬਖਸ਼ ਲਵੇਂ ਤਾਂ।
ਇਹ ਤੇਰੀ ਵਡਿਆਈ ਬਖਸ਼ ਲਵੇਂ ਤਾਂ, ਬਖਸ਼ ਲਵੇਂ ਤਾਂ। ਇਹ ਤੇਰੀ ਵਡਿਆਈ ਬਖਸ਼ ਲਵੇਂ ਤਾਂ, ਬਖਸ਼ ਲਵੇਂ ਤਾਂ।
ਇਹ ਤੇਰੀ ਵਡਿਆਈ ਬਖਸ਼ ਲਵੇਂ ਤਾਂ, ਬਖਸ਼ ਲਵੇਂ ਤਾਂ। ਇਹ ਤੇਰੀ ਵਡਿਆਈ ਬਖਸ਼ ਲਵੇਂ ਤਾਂ, ਬਖਸ਼ ਲਵੇਂ ਤਾਂ,
ਬਖਸ਼ ਲਵੇਂ ਤਾਂ ਬਖਸ਼ੇ ਜਾਈਏ, ਬਖਸ਼ ਲਵੇਂ ਤਾਂ ਬਖਸ਼ੇ ਜਾਈਏ।
ਬਖਸ਼ ਲਵੇਂ ਤਾਂ ਬਖਸ਼ੇ ਜਾਈਏ, ਬਖਸ਼ ਲਵੇਂ ਤਾਂ ਬਖਸ਼ੇ ਜਾਈਏ।
ਬਖਸ਼ ਲਵੇਂ ਤਾਂ ਬਖਸ਼ੇ ਜਾਈਏ, ਬਖਸ਼ ਲਵੇਂ ਤਾਂ ਬਖਸ਼ੇ ਜਾਈਏ।
ਬਖਸ਼ ਲਵੇਂ ਤਾਂ ਬਖਸ਼ੇ ਜਾਈਏ, ਬਖਸ਼ ਲਵੇਂ ਤਾਂ ਬਖਸ਼ੇ ਜਾਈਏ।
ਏ ਤੇਰੀ ਵਡਿਆਈ ਬਖਸ਼ ਲਵੇਂ ਤਾਂ ਬਖਸ਼ ਲਵੇਂ ਤਾਂ, ਏ ਤੇਰੀ ਵਡਿਆਈ ਬਖਸ਼ ਲਵੇਂ ਤਾਂ ਬਖਸ਼ ਲਵੇਂ ਤਾਂ।
ਏ ਤੇਰੀ ਵਡਿਆਈ ਬਖਸ਼ ਲਵੇਂ ਤਾਂ, ਬਖਸ਼ ਲਵੇਂ ਤਾਂ, ਏ ਤੇਰੀ ਵਡਿਆਈ ਬਖਸ਼ ਲਵੇਂ ਤਾਂ, ਬਖਸ਼ ਲਵੇਂ ਤਾਂ।
ਬਖਸ਼ ਲਵੇਂ ਤਾਂ ਬਖਸ਼ੇ ਜਾਈਏ, ਬਖਸ਼ ਲਵੇਂ ਤਾਂ ਬਖਸ਼ੇ ਜਾਈਏ।
ਬਖਸ਼ ਲਵੇਂ ਤਾਂ ਬਖਸ਼ੇ ਜਾਈਏ, ਬਖਸ਼ ਲਵੇਂ ਤਾਂ ਬਖਸ਼ੇ ਜਾਈਏ।
ਏ ਤੇਰੀ ਵਡਿਆਈ ਬਖਸ਼ ਲਵੇਂ ਤਾਂ ਬਖਸ਼ ਲਵੇਂ ਤਾਂ, ਏ ਤੇਰੀ ਵਡਿਆਈ ਬਖਸ਼ ਲਵੇਂ ਤਾਂ ਬਖਸ਼ ਲਵੇਂ ਤਾਂ।
ਏ ਤੇਰੀ ਵਡਿਆਈ ਬਖਸ਼ ਲਵੇਂ ਤਾਂ, ਬਖਸ਼ ਲਵੇਂ ਤਾਂ, ਏ ਤੇਰੀ ਵਡਿਆਈ
ਬਖਸ਼ ਲਵੇ ਤਾਂ।
ਤਾਂ ਬਖਸ਼।
ਬਖਸ਼ ਲਵੇਂ ਤਾਂ। ਆਓ ਸਤਿਗੁਰੂ ਜੀ ਕਿਰਪਾ ਕਰਨ। ਬਾਬਾ ਜੀ, ਬਾਬਾ ਬਲਵਿੰਦਰ ਸਿੰਘ ਜੀ ਕੁਰਾਲੀ ਵਾਲੇ ਮਹਾਂਪੁਰਖ, ਉਹਨਾਂ ਦੀ ਵੀ ਹਾਜ਼ਰੀ ਲਾ ਲੈਣੀ। ਅਸੀਂ ਇਕੱਠੇ ਹੀ ਇੱਥੋਂ ਇੱਕ ਜੁਲਾਈ ਨੂੰ ਇੰਗਲੈਂਡ ਗਏ ਸੀ। ਧੰਨ ਬਾਬਾ ਕੁੰਦਨ ਸਿੰਘ ਮਹਾਰਾਜ, ਉਹਨਾਂ ਦੇ ਸੌ ਸਾਲਾ ਜਨਮ ਸ਼ਤਾਬਦੀ ਦੇ ਸਮਾਗਮ ਸੀ ਤੇ ਮਹਾਂਪੁਰਖ ਉਦੋਂ ਇੰਡੀਆ ਚਲੇ ਗਏ, ਸੋ ਉਹਨਾਂ ਦੀ ਵੀ ਹਾਜ਼ਰੀ ਪ੍ਰਵਾਨ ਕਰ ਲੈਣੀ। ਅੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਆਓ ਵੈਦ ਜੀ ਕੇਵਲ ਦੋ ਮਿੰਟ ਸੰਗਤਾਂ ਨੂੰ ਜੀ ਆਇਆਂ ਨੂੰ ਆਖਣਗੇ, ਫਿਰ ਆਪਾਂ ਇੱਕ ਗੁਰੂ ਘਰ ਵੱਲੋਂ ਸਰੋਪਾ ਦੀ ਬਖਸ਼ਿਸ਼ ਦਿੱਤੀ ਜਾਵੇਗੀ ਪਰਿਵਾਰ ਨੂੰ, ਫਿਰ ਸਾਰਿਆਂ ਨੇ ਪ੍ਰਸ਼ਾਦਾ ਪਾਣੀ ਛਕਣਾ ਜੀ।
ਵਾਹਿਗੁਰੂ ਵਾਹਿਗੁਰੂ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਮੂਹ ਸਤ ਸੰਗਤ ਜੀਓ, ਆਪ ਜੀ ਵੱਡਿਆਂ ਭਾਗਾਂ ਵਾਲਿਓ, ਧੰਨਤਾ ਦੇ ਯੋਗੋਂ, ਬਹੁਤ ਪਿਆਰ ਦਾ ਸਬੂਤ ਆਪ ਜੀ ਨੇ ਗੁਰੂ ਪ੍ਰਤੀ ਦੇ ਰਹੇ ਹੋ। ਸਵੇਰੇ ਅੱਠ ਵਜੇ ਤੋਂ ਲੈ ਕੇ ਗੁਰੂ ਕੀ ਬਾਣੀ, ਸਤਿਗੁਰਾਂ ਦੇ ਦਰਸ਼ਨ ਦੀਦਾਰ ਕਰ ਰਹੇ ਹੋ, ਵੱਡਿਆਂ ਭਾਗਾਂ ਵਾਲਿਓ। ਪਿਆਰ ਨਾਲ ਆਖੋ ਇੱਕ ਵਾਰੀ ਗੱਜ ਵੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਸਤਿਕਾਰਯੋਗ ਬਾਬਾ ਤੇਜਵੀਰ ਸਿੰਘ ਜੀ ਪਾਸੋਂ ਥੋੜੇ ਸਮੇਂ ਦੇ ਹਿਸਾਬ ਨਾਲ ਸੰਖੇਪ ਜਿਹੇ ਸ਼ਬਦਾਂ ਵਿੱਚ ਗੁਰੂ ਇਤਿਹਾਸ ਸਰਵਣ ਕਰ ਰਹੇ ਸੀ। ਗੁਰੂ ਹਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਸੱਚੇ ਪਾਤਸ਼ਾਹ, ਅੱਠਵੇਂ ਪਾਤਸ਼ਾਹ ਜੀਆਂ ਦਾ ਤੁਹਾਨੂੰ ਪਤਾ ਹੈ ਕਿ ਸੱਤ ਜੁਲਾਈ ਸੋਲਾਂ ਸੌ ਛਪੰਜਾ ਨੂੰ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਤੇ ਮਾਤਾ ਸੁਲੱਖਣੀ ਜੀ ਦੀ ਕੁੱਖੋਂ ਕੀਰਤਪੁਰ ਸਾਹਿਬ ਦੀ ਧਰਤੀ ਤੇ ਇਹਨਾਂ ਦਾ ਪ੍ਰਕਾਸ਼ ਹੋਇਆ ਸੀ ਸਤਿਗੁਰਾਂ ਦਾ। ਸੋ ਬਹੁਤ ਥੋੜਾ ਇਤਿਹਾਸ ਹੈ ਜਿਹੜਾ ਗੁਰੂ ਹਰਿਰਾਏ ਸਾਹਿਬ ਜੀ ਦੇ ਜੀਵਨ ਦੀਆਂ ਵੀ ਦੋ ਚਾਰ ਸਾਖੀਆਂ ਨੇ ਤਕਰੀਬਨ।
ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਤਾਂ ਉਮਰ ਹੀ ਤੁਹਾਨੂੰ ਪਤਾ ਹੈ ਵੀ ਸੋਲਾਂ ਸੌ ਇਕਾਹਠ 'ਚ ਗੁਰਤਾ ਗੱਦੀ ਮਿਲੀ, ਪੰਜ ਸਾਲ ਦੀ ਉਮਰ ਸੀ। ਸੋਲਾਂ ਸੌ ਚੌਂਹਠ ਦੇ ਵਿੱਚ ਬੰਗਲਾ ਸਾਹਿਬ, ਜਿਹੜਾ ਰਾਜਾ ਜੈ ਸਿੰਘ ਦਾ ਬੰਗਲਾ ਸੀ, ਰਾਜੇ ਦਾ ਜੈਪੁਰ ਦੇ ਦਾ, ਉਸ ਜਗ੍ਹਾ ਦੇ ਉੱਪਰ ਜੋਤੀ ਜੋਤ ਸਮਾ ਗਏ ਸਨ ਗੁਰੂ ਸਾਹਿਬ ਜੀ। ਸੋ ਜਿੱਥੇ ਸਤਿਗੁਰਾਂ ਨੇ ਸੱਜੂ ਝੋਰ ਨੂੰ ਝੋਰ ਦੇ ਸਿਰ ਦੇ ਉੱਪਰ ਛਟੀ ਰੱਖ ਕੇ ਗੀਤਾ ਦੇ ਅਰਥ ਕਰਾਏ, ਤੁਸੀਂ ਸਾਰਿਆਂ ਨੇ ਸਾਖੀ ਸਰਵਣ ਕੀਤੀ ਹੈ। ਸੋ ਕੋਹੜੀ ਵਾਲੀ ਸਾਖੀ ਆਪ ਜੀ ਨੇ ਬਾਬਾ ਜੀ ਪਾਸੋਂ ਸਰਵਣ ਕੀਤੀ ਹੈ, ਚੋਰ ਵਾਲੀ ਸਾਖੀ ਸਰਵਣ ਕੀਤੀ ਹੈ। ਸੋ ਗੁਰੂ ਇਤਿਹਾਸ ਸਾਧ ਸੰਗਤ ਜੀ, ਉਹ ਜਦੋਂ ਆਪਾਂ ਸਰਵਣ ਕਰਦੇ ਹਾਂ ਤਾਂ ਜਿਸ ਤਰ੍ਹਾਂ ਬਾਬਾ ਜੀ ਜੋਤ ਦੀ ਗੱਲ ਕਰ ਰਹੇ ਸਨ ਵੀ ਜਿਹੜੀ ਜੋਤ ਹੈ ਉਹ ਦਸਾਂ ਪਾਤਸ਼ਾਹੀਆਂ ਦੀ ਇੱਕੋ ਹੀ ਜੋਤ ਹੈ। ਤੇ ਅੱਜ ਆਪਾਂ ਜੋਤ ਦੇ ਦਰਸ਼ਨ ਕਿੱਥੇ ਕਰ ਰਹੇ ਹਾਂ? ਜਿੱਥੇ ਆਪ ਜੀ ਬੈਠੇ ਹੋ ਸਾਹਮਣੇ, ਜਾਂ ਗੁਰ ਦੇਖਾ ਸਾਹਮਣੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚ। ਗੱਜ ਕੇ ਆਖੋ ਸਤਿਨਾਮ ਸ੍ਰੀ।
ਵਾਹਿਗੁਰੂ ਜੀ।
ਸੋ ਵੱਡਿਆਂ ਭਾਗਾਂ ਵਾਲਿਓ, ਧੰਨਤਾ ਦੇ ਯੋਗ ਹੋ, ਸਤਿਗੁਰਾਂ ਦਾ ਪ੍ਰਕਾਸ਼ ਦਿਹਾੜਾ ਆਪ ਜੀਆਂ ਨੇ ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਮਨਾਇਆ। ਜਿੱਥੇ ਮੋਖਾ ਪਰਿਵਾਰ ਦਾ ਸਾਧ ਸੰਗਤ ਜੀ ਉਹ ਬਹੁਤ ਹੀ ਵੱਡਾ ਯੋਗਦਾਨ ਹੈ। ਜਦੋਂ ਦਾ ਗੁਰੂ ਘਰ ਬਣਿਆ ਉਦੋਂ ਤੋਂ ਹੀ ਪਰਿਵਾਰ ਗੁਰੂ ਘਰ ਨਾਲ ਜੁੜਿਆ ਹੋਇਆ ਹੈ। ਸਾਡੇ ਭੈਣ ਜੀ ਸਤਿਕਾਰਯੋਗ, ਅਸੀਂ ਸਾਰੇ ਸਤਿਕਾਰ ਨਾਲ ਭੈਣ ਨੂੰ ਰਾਣੀ ਭੈਣ ਕਹਿੰਦੇ ਹਾਂ। ਸੋ ਇਹਨਾਂ ਦੇ ਰਿਸ਼ਤੇਦਾਰ, ਸਾਰਾ ਤੂਰ ਪਰਿਵਾਰ, ਹੋਰ ਸਾਰੇ ਸੀਰਸ ਤੋਂ ਸਾਰਾ ਪਰਿਵਾਰ ਹੀ ਇਸ ਗੁਰੂ ਘਰ ਨਾਲ ਕਾਫੀ ਲੰਮੇ ਸਮੇਂ ਤੋਂ ਜਦੋਂ ਵੀ ਸੇਵਾਵਾਂ ਹੁੰਦੀਆਂ ਨੇ, ਲੰਗਰ ਦੀ ਸੇਵਾ ਭਾਵੇਂ ਕੋਈ ਵੀ ਸੇਵਾ ਹੈ, ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਨੇ। ਉਹ ਬਹੁਤ ਹੀ ਵੱਡਿਆਂ ਭਾਗਾਂ ਦੀ ਨਿਸ਼ਾਨੀ ਹੈ। ਪਰਿਵਾਰ ਦੇ ਅੱਗੇ ਬੱਚੇ ਵੀ, ਬੱਚੀਆਂ ਵੀ, ਸਾਰਾ ਪਰਿਵਾਰ ਹੀ ਗੁਰੂ ਪ੍ਰਤੀ ਸਰਧਾ ਵਿਸ਼ਵਾਸ ਰੱਖਦਾ। ਸੋ ਆਓ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਇੱਕ ਬੇਨਤੀ ਕਰਨੀ ਹੈ। ਇੱਕ ਭਾਈ ਸਾਹਿਬ ਆਪਣੇ ਵਿੱਚ ਅੱਜ ਬਹੁਤ ਸਤਿਕਾਰਯੋਗ ਸ਼ਖਸੀਅਤ ਆਏ ਹੋਏ ਨੇ, ਸਰਦਾਰ ਹਰਪਾਲ ਸਿੰਘ। ਉਹ ਸਾਧ ਸੰਗਤ ਜੀ ਗੁੜ ਲੈ ਕੇ ਆਏ ਨੇ, ਗੁੜ, ਤੇ ਗੁੜ ਹੈਗਾ ਆਰਗੈਨਿਕ। ਸਾਧ ਸੰਗਤ ਜੀ, ਉਹ ਜੇ ਆਪਾਂ ਗੁੜ ਇੰਡੀਆ ਤੋਂ ਆਰਗੈਨਿਕ ਮੰਗਾਈਏ ਆਪਣੇ ਪਰਸਨਲ ਤੌਰ ਤੇ ਤਾਂ ਆਪਾਂ ਨੂੰ ਕਿੰਨਾ ਖਰਚਾ ਪੈ ਜਾਂਦਾ, ਪਾਰਸਲ ਦਾ ਖਰਚਾ, ਫਿਰ ਉੱਥੋਂ ਬੰਦਾ ਭੇਜਦੇ ਆ, ਫਿਰ ਖਰੀਦਦਾਰੀ ਕਰਦੇ ਆ, ਫਿਰ ਮੰਗਾਉਂਦੇ ਆ, ਤੇ ਆਪਾਂ ਨੂੰ ਇੱਥੇ ਆਉਂਦਿਆਂ ਕਰਦਿਆਂ ਨੂੰ ਕਾਫੀ ਮਹਿੰਗਾ ਪੈ ਜਾਂਦਾ। ਇਹ ਇਕੱਠਾ ਆਪਣਾ ਮੰਗਾਉਂਦੇ ਨੇ ਟਰੱਕ ਭਰ ਕੇ ਤੇ ਉੱਧਰੋਂ ਆਉਂਦਾ, ਮਤਲਬ ਸ਼ਿਪ ਦੇ ਰਾਹੀਂ ਆਉਂਦਾ ਹੈ। ਸੋ ਇਹਨਾਂ ਨੇ ਜਿਹੜਾ ਵਾਜਬ ਰੇਟ ਰੱਖਿਆ ਗੁੜ ਦਾ ਇਸ ਦਾ, ਉਹ ਜਿਹੜੀ ਪੈਕਿੰਗ ਹੈ ਤਕਰੀਬਨ।